ਇਹਦੇ ਪੋਡਕਾਸਟ ਦੇ ਵਿੱਚ ਸਭ ਤੋਂ ਵੱਡੇ ਵੱਡੇ ਸੈਲੀਬ੍ਰਿਟੀ ਆਏ ਹੋਏ ਨੇ, ਚਾਹੇ ਉਹ ਫਿਲਮ ਇੰਡਸਟਰੀ ਹੋਵੇ, ਚਾਹੇ ਉਹ ਖੇਡ ਇੰਡਸਟਰੀ ਹੋਵੇ, ਚਾਹੇ ਬਿਜ਼ਨਸ ਇੰਡਸਟਰੀ ਹੋਵੇ, ਚਾਹੇ ਪੋਲੀਟੀਸ਼ੀਅਨ ਹੋਣ, ਚਾਹੇ ਧਰਮ ਗੁਰੂ ਹੋਣ। ਐਡਾ ਵੱਡਾ ਨਾਮ ਹੈਗਾ ਇਹ, ਤੇ ਇਹਨੂੰ ਲੋਕ ਆਪਣਾ ਰੋਲ ਮਾਡਲ ਮੰਨਦੇ ਸੀਗੇ ਇਸ ਮੁੰਡੇ ਨੂੰ, ਕਿ ਅਗਰ ਮੁੰਡਾ ਹੋਵੇ ਤਾਂ ਇਹੋ ਜਿਹਾ, ਕਿਉਂਕਿ ਇਹ ਖੁਦ ਹੈ ਜਿਹੜਾ ਉਹ ਸਪਿਰਚੁਅਲਿਟੀ ਦੀਆਂ ਗੱਲਾਂ ਕਰਦਾ, ਰੱਬ ਦੀਆਂ ਗੱਲਾਂ ਕਰਦਾ, ਲੋਕਾਂ ਨੂੰ ਦੱਸਦਾ ਕਿ ਕਿਵੇਂ ਚੰਗੇ ਇਨਸਾਨ ਬਣਨਾ, ਮੁੰਡਿਆਂ ਨੂੰ ਦੱਸਦਾ ਕਿ ਤੁਸੀਂ ਕਿਵੇਂ ਆਪਦੀ ਲਾਈਫ ਸੈਟਲ ਕਰਨੀ ਹੈ, ਕਿਵੇਂ ਸਹੀ ਪਾਸੇ ਪੈਣਾ। ਇਸ ਮੁੰਡੇ ਨੂੰ ਪ੍ਰਧਾਨ ਮੰਤਰੀ ਦੁਆਰਾ ਅਵਾਰਡ ਵੀ ਮਿਲਿਆ ਕਿ ਅਗਰ ਮੁੰਡੇ ਹੋਣ ਤਾਂ ਇਹੋ ਜਿਹੇ ਜਿਹੜੇ ਕਿ ਦੇਸ਼ ਨੂੰ ਇਨਫਲੂਐਂਸ ਕਰਦੇ ਆ, ਇਹਨਾਂ ਤੋਂ ਸਿੱਖੋ। ਤੇ ਪਰ ਇਹ ਸਾਰਾ ਕੁਝ ਜਿਹੜਾ ਸੀਗਾ ਨਾ, ਹੁਣ ਪਤਾ ਲੱਗ ਗਿਆ ਕਿ ਇਹਦਾ ਇੱਕ ਢੋਂਗ ਸੀ, ਕਿਉਂਕਿ ਇਸ ਸ਼ੋਅ ਦੇ ਵਿੱਚ ਜੋ ਇਹਨੇ ਕੀਤਾ, ਆਪਣੇ ਹਿਸਾਬ ਨਾਲ ਤਾਂ ਇਹਨੇ ਕਮੇਡੀ ਕੀਤੀ, ਇੱਕ ਜੋਕ ਮਾਰਿਆ, ਤੇ ਉਹ ਜੋਕ ਐਸਾ ਹੈ, ਉਹ ਗੱਲ ਇਹਨੇ ਐਸੀ ਕੀਤੀ ਹੈ ਨਾ ਕਿ ਜਿਹੜੀ ਮੈਂ ਇੱਥੇ ਤੁਹਾਡੇ ਸਾਹਮਣੇ ਉਹ ਬੋਲ ਕੇ ਵੀ ਨਹੀਂ ਦੱਸ ਸਕਦਾ।
ਪੂਰੀ ਵੀਡੀਓ ਦੇਖਣ ਲਈ ਸਾਹਮਣੇ ਲਾਲ ਪੱਟੀ ਤੇ ਸ਼ੋਅ ਹੋ ਰਹੀ ਲਿੰਕ ਤੇ ਕਲਿੱਕ ਕਰੋ ਜੀ।